ਬਾਈ ਜਦੋਂ ਆਪਾਂ ਲੈਵਲ ਗਾਣਾ ਸ਼ੂਟ ਕਰ ਰਹੇ ਸੀ ਨਾ, ਉਦੋਂ ਗਏ ਸੀ, ਉਦੋਂ ਕਹਿੰਦੇ ਮੈਂ ਆਉਣਾ, ਤੇ ਉੱਥੇ ਹੀ ਪੈਸੇ ਫੜਾਉਣ ਲੱਗ ਗਿਆ ਕਿ ਆ ਪੈਸੇ ਜਾ ਕੇ ਦੇ ਦੀ।
ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਨੇ ਲੁਧਿਆਣਾ ਦੇ ਮਰੀਜ਼ਾਂ ਦੀ ਕੀਤੀ ਮਦਦ, ਸਭ ਦੀ ਤੰਦਰੁਸਤੀ ਲਈ ਰੱਬ ਅੱਗੇ ਕੀਤੀ ਅਰਦਾਸ।
ਮੈਂ ਕਿਹਾ ਨਹੀਂ ਬਾਈ ਆਉਣਾ ਪੈਣਾ। ਤੇ ਫਿਰ ਉੱਥੇ ਇਕਬਾਲ ਵੀਰੇ ਨਾਲ ਪ੍ਰੋਗਰਾਮ ਬਣ ਰਿਹਾ ਸੀਗਾ ਕਿ ਆਊਂਗਾ ਮੈਂ ਆਊਂਗਾ, ਉਹ ਦੋ ਚਾਰ ਦਿਨਾਂ 'ਚ ਹੀ ਬਸ ਰਹਿ ਗਿਆ ਕੰਮ।
ਸਿੱਧੂ ਮੂਸੇਵਾਲੇ ਦੇ ਮਾਪੇ ਅੱਜ ਲੁਧਿਆਣਾ ਦੇ ਵਿੱਚ ਪਹੁੰਚੇ ਸੀ, ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਈ ਸਾਰੇ ਖੁਲਾਸੇ ਕੀਤੇ। ਇਸ ਦੌਰਾਨ ਉਹਨਾਂ ਨੇ ਅਨਮੋਲ ਕਵਾਤਰਾ ਦੇ ਨਾਲ ਮੁਲਾਕਾਤ ਕੀਤੀ। ਅਨਮੋਲ ਕਵਾਤਰਾ ਉਹ ਇਨਸਾਨ ਹੈ ਜੋ ਬੇਸਹਾਰਾ ਲੋਕਾਂ ਦੀ ਮਦਦ ਕਰਦੇ ਆ, ਲੋਕਾਂ ਦੇ ਇਲਾਜ ਦੇ ਵਿੱਚ ਉਹਨਾਂ ਦੀ ਮਦਦ ਕਰਦੇ ਨੇ। ਇਸੇ ਦੌਰਾਨ ਉਹਨਾਂ ਨੇ ਅਨਮੋਲ ਕਵਾਤਰਾ ਦੇ ਨਾਲ ਮੁਲਾਕਾਤ ਕੀਤੀ ਤੇ ਜਿਸ ਤੋਂ ਬਾਅਦ ਇਹ ਵੀਡੀਓ ਉਹਨਾਂ ਵੱਲੋਂ ਹੀ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਸ਼ੇਅਰ ਕੀਤੀ ਗਈ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਿੱਧੂ ਮੂਸੇਵਾਲੇ ਦੇ ਮਾਪੇ ਉਹਨਾਂ ਮਰੀਜ਼ਾਂ ਨੂੰ ਮਿਲਦੇ ਆ ਤੇ ਉਹਨਾਂ ਦੀ ਮਦਦ ਵੀ ਕਰਦੇ ਆ। ਇੰਨੇ ਨਹੀਂ, ਉਹਨਾਂ ਦੀ ਤੰਦਰੁਸਤੀ ਦੇ ਲਈ ਰੱਬ ਅੱਗੇ ਅਰਦਾਸ ਵੀ ਕਰਦੇ ਆ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।
ਸਾਡੇ ਕੋਲ ਅੰਕਲ ਇੱਦਾਂ ਹੀ ਨਾ ਸ਼ਾਮੀ ਮਰੀਜ਼, ਸਾਡੇ ਕੋਲ ਨਾ ਰੋਜ਼ ਅੰਕਲ ਸ਼ਾਮੀ ਐਂ ਹੀ ਮਰੀਜ਼ ਹੁੰਦੇ ਨੇ, ਜਿਵੇਂ ਜਿੱਥੇ ਅਸੀਂ ਬਹਿੰਦੇ ਹਾਂ ਉੱਥੇ ਪੰਜਾਹ ਸੌ ਮਰੀਜ਼ ਇੱਦਾਂ ਹੀ ਹੈਲਪ ਲੈਣ ਆਉਂਦੇ ਨੇ। ਤੇ ਸਿੱਧੂ ਵੀਰੇ ਨਾਲ ਜਦੋਂ ਮੈਂ ਤੇ ਇਕਬਾਲ ਵੀਰਾ ਗਏ ਸੀ, ਜਦੋਂ ਗਾਣਾ ਸ਼ੂਟ ਕਰ ਰਹੇ ਸੀ ਲੈਵਲ 'ਚ ਮੋਹਾਲੀ, ਮੈਂ ਕਿਹਾ ਮੈਂ ਦੱਸ ਰਿਹਾ ਸੀ ਬਾਈ ਜਦੋਂ ਆਪਾਂ ਲੈਵਲ ਗਾਣਾ ਸ਼ੂਟ ਕਰ ਰਹੇ ਸੀ ਨਾ, ਉਦੋਂ ਗਏ ਸੀ, ਉਦੋਂ ਕਹਿੰਦੇ ਮੈਂ ਆਉਣਾ, ਤੇ ਉੱਥੇ ਹੀ ਪੈਸੇ ਫੜਾਉਣ ਲੱਗ ਗਿਆ ਕਿ ਆ ਪੈਸੇ ਜਾ ਕੇ ਦੇ ਦੀ। ਮੈਂ ਕਿਹਾ ਨਹੀਂ ਬਾਈ ਆਉਣਾ ਪੈਣਾ। ਤੇ ਫਿਰ ਉੱਥੇ ਇਕਬਾਲ ਵੀਰੇ ਨਾਲ ਪ੍ਰੋਗਰਾਮ ਬਣ ਰਿਹਾ ਸੀਗਾ ਕਿ ਆਊਂਗਾ ਮੈਂ ਆਊਂਗਾ, ਉਹ ਦੋ ਚਾਰ ਦਿਨਾਂ 'ਚ ਹੀ ਬਸ ਰਹਿ ਗਿਆ ਕੰਮ। ਤੇ ਇੱਥੇ ਸਾਡੇ ਕੋਲ ਜਿਵੇਂ ਪੇਸ਼ੈਂਟ ਹੁੰਦੇ ਨੇ ਜਿਹੜੇ ਅਲੱਗ-ਅਲੱਗ, ਆਹ ਜਿਹੜੀ ਛੋਟੀ ਬੱਚੀ ਸਾਡੇ ਕੋਲ, ਇਹਦੀ ਕਿਡਨੀਆਂ ਖਰਾਬ ਹੈ ਦੋਨੋਂ, ਇਹ ਸਾਡੇ ਕੋਲ ਸਾਲ ਤੋਂ ਹੈਲਪ ਲੈ ਰਹੇ ਨੇ, ਡੇਢ ਸਾਲ ਤੋਂ। ਇਹਨਾਂ ਦੀ ਕਿਡਨੀਆਂ ਡੈਮੇਜ ਹੈ, ਇਹ ਹੈਲਪ ਲੈ ਰਹੇ ਨੇ, ਇਹ ਹੈਲਪ ਲੈ ਰਹੇ, ਇਹਨਾਂ ਦੀ ਵਾਈਫ ਹੈ, ਇਹਨਾਂ ਦਾ ਚੰਗਾ ਕਾਰੋਬਾਰ ਸੀਗਾ ਜੀ ਕਿਸੇ ਟਾਈਮ ਤੇ, ਹੁਣ ਵਾਈਫ ਨੂੰ ਪੈਰਾਲਾਈਜ਼ ਹੋ ਗਿਆ, ਡਾਕਟਰ ਨੇ ਇੱਕ ਲੱਖ ਅੱਸੀ ਹਜ਼ਾਰ ਦੇ ਇਕੱਲੇ ਇੰਜੈਕਸ਼ਨ ਹੀ ਦੱਸੇ ਲਾਉਣ। ਤਾਂ ਇੱਦਾਂ ਦੇ ਰੋਜ਼ ਸਾਡੇ ਕੋਲ ਸੌ ਮਰੀਜ਼, ਡੇਢ ਸੌ ਮਰੀਜ਼ ਪੂਰੇ ਪੰਜਾਬ ਭਰ ਚੋਂ। ਇੱਕ ਮੈਨੂੰ ਮਾਤਾ ਜੀ ਦਾ ਫੋਨ ਆਇਆ ਸੀ ਇੱਕ ਪੇਸ਼ੈਂਟ ਵਾਸਤੇ, ਉਹ ਹੈ ਨਹੀਂ, ਉਹ ਸਿੱਧੂ ਬਾਈ ਦਾ ਡਰਾਈਵਰੀ ਕੀਤੀ ਉਹਨਾਂ ਨੇ ਇਲੈਕਸ਼ਨਾਂ 'ਚ, ਉਹ ਵਿਚਾਰੇ ਦੀ ਮਾਂ ਬੜੀ ਬਿਮਾਰ ਆ, ਉਹਦਾ ਆਪਰੇਸ਼ਨ ਹੋਣਾ ਪੱਚੀ ਕੁ ਹਜ਼ਾਰ ਦਾ। ਤਾਂ ਅਸੀਂ ਪਹਿਲਾਂ ਕੋਸ਼ਿਸ਼ ਕਰੀਦੀ ਹੈ ਕਿ ਪੇਸ਼ੈਂਟ ਦਾ ਇਲਾਜ ਸਰਕਾਰੀ ਅਦਾਰੇ ਥਰੂ ਹੀ ਫ੍ਰੀ ਹੋ ਜਾਵੇ, ਆਯੁਸ਼ਮਾਨ ਕਾਰਡ ਸਕੀਮਾਂ ਜਾਂ ਜਿਹੜੀ ਉਹ ਬਣ ਜਾਂਦੀਆਂ ਸਕੀਮਾਂ, ਉਹ ਸਰਪੰਚ ਤੋਂ ਲਿਖਾ ਲਓ, ਐਮ ਐਲ ਏ ਤੋਂ ਲਿਖਾ ਲਓ, ਉਹਦੇ ਨਾਲ ਫ੍ਰੀ ਹੋ ਜਾਂਦਾ। ਫਿਰ ਜੇ ਨਹੀਂ ਹੁੰਦਾ, ਫਿਰ ਅਸੀਂ ਜਿਹੜੇ ਸੋਸ਼ਲ ਮੀਡੀਆ 'ਤੇ ਡੋਨਰ ਨੇ ਸਾਡੇ ਡੋਨੇਸ਼ਨ ਕਰਨ ਲਈ, ਉਹਨਾਂ ਨੂੰ ਬੁਲਾਈਦਾ, ਫਿਰ ਉਹ ਆ ਕੇ ਇੱਥੇ ਸੇਵਾ ਕਰਦੇ ਨੇ। ਫਿਰ ਮੈਨੂੰ ਸੀਗਾ ਸਿੱਧੂ ਵੀਰੇ ਨੇ ਤਾਂ ਆਉਣਾ ਸੀ, ਉਹ ਨਹੀਂ ਆ ਸਕੇ, ਹੁਣ ਉਹਨਾਂ ਦੀ ਤੁਸੀਂ ਅੱਗੇ ਜਿਹੜੀ ਰੀਤ, ਕਿਉਂਕਿ ਸਿੱਧੂ ਬਾਈ ਦੇ ਨਾਮ 'ਤੇ ਬੜੇ ਬੰਦੇ ਆਉਂਦੇ ਨੇ ਕਿ ਅਸੀਂ ਉਹਦੇ ਫੈਨ ਆ, ਉਹਦੀਆਂ ਟੀ-ਸ਼ਰਟਾਂ ਪਾ ਕੇ, ਕਿ ਉਹ ਪਿੰਡ 'ਚ ਬਾਈ ਲਾਉਂਦਾ ਸੀਗਾ ਕੈਂਪ 'ਤੇ, ਉਹ ਬੜਾ ਕਰਦਾ ਸੀ ਸੋਸ਼ਲ ਮੀਡੀਆ 'ਤੇ
ਕੈਂਸਰ ਦਾ ਹਸਪੀਟਲ ਦਾ ਉਹਦਾ ਸੁਪਨਾ ਸੀ।
ਕੈਂਸਰ ਦਾ। ਮੇਰੇ ਨਾਲ ਵਟ ਇੰਸਟਾਗ੍ਰਾਮ 'ਤੇ ਬੜੀ ਵਾਰੀ ਕਿਹਾ ਕਿ ਮੈਨੂੰ ਸੇਵਾ ਦੱਸ, ਮੈਨੂੰ ਸੇਵਾ ਦੱਸ, ਮੈਨੂੰ ਸੇਵਾ ਦੱਸ, ਬੜੀ ਵਾਰੀ ਕਿਹਾ। ਤੇ ਬਸ ਉਹੀ ਚੱਕਰ ਸੀਗਾ, ਸਿੱਧੂ ਬਾਈ ਕਹਿੰਦਾ ਸੀ ਖਾਤੇ 'ਚ ਪਵਾ ਲੈ, ਮੈਂ ਕਿਹਾ ਖਾਤੇ 'ਚ ਨਹੀਂ ਪਵਾਉਣੇ, ਆਉਣਾ ਹੀ ਪੈਣਾ ਤੁਹਾਨੂੰ। ਮਤਲਬ ਤਕਰੀਬਨ ਜਦੋਂ ਯੂਕੇ ਯੂਕੇ ਸੀਗੇ ਦੋ ਹਜ਼ਾਰ ਉੱਨੀ ਦੇ ਵਿੱਚ, ਉਦੋਂ ਗੱਲ ਹੋਈ ਸੀ ਕਿ ਮੈਂ ਆਊਂਗਾ। ਫਿਰ ਉਹ ਆਉਂਦੇ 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 ਬਸ ਲੇਟ ਹੋ ਗਏ। ਫਿਰ ਅਸੀਂ ਰੋਜ਼ ਸ਼ਾਮ ਨੂੰ ਪਿਛਲੇ ਅੱਠ ਸਾਲ ਹੋ ਗਏ, ਅੱਠ ਸਾਲ ਤੋਂ ਇੱਕ ਵੀ ਨਾਗਾ ਨਹੀਂ ਹੈਗਾ। ਅੱਠ ਸਾਲ ਤੋਂ ਰੋਜ਼ ਸਵੇਰੇ ਸਾਡਾ ਇਸ਼ੂ ਟੀਮ ਮੈਂਬਰ, ਇਸ਼ੂ ਕਿੱਥੇ ਆ? ਇਹ ਟੀਮ ਮੈਂਬਰ, ਇਹ ਸਾਰਾ ਸਾਂਭਦਾ ਜੀ। ਤੇ ਇੱਦਾਂ ਹੀ ਪੂਰੀ ਟੀਮ ਹੈ ਸਾਡੀ, ਇਹ ਸਾਰਾ ਕਰਦੀ ਹੈ ਜੀ।
ਬਹੁਤ ਵੱਡੀ ਸੀ।
ਇੱਥੋਂ ਪਹਿਲੇ ਪੇਸ਼ੈਂਟ ਤੋਂ ਸ਼ੁਰੂ ਕਰਾ ਲਓ। ਤੁਸੀਂ ਸੁਣਿਆ ਹੋਣਾ ਨਾਮ sidhu moosewala ਦਾ, ਉਹਨਾਂ ਦੇ ਫਾਦਰ ਸਾਹਿਬ ਨੇ, ਤੇ ਉਹਨਾਂ ਨੇ ਸੇਵਾ ਕਰਨ ਆਉਣਾ ਸੀਗਾ, ਪਰ ਪਰਮਾਤਮਾ ਦੇ ਰੰਗ ਕਹਿ ਲਓ ਜਾਂ ਜੋ ਵੀ ਹੋਇਆ, ਇੱਕ ਸਾਲ ਪਹਿਲਾਂ ਉਹ ਆ ਨਹੀਂ ਸਕੇ। ਤਾਂ ਅੱਜ ਉਹਨਾਂ ਦੇ ਮੰਮੀ ਡੈਡੀ ਉਹਨਾਂ ਵੱਲੋਂ ਸੇਵਾ ਕਰਨ ਆਏ ਨੇ। ਇੱਕ ਤਰ੍ਹਾਂ ਦਾ ਆਸ਼ੀਰਵਾਦ ਆ ਬਾਪੂ ਜੀ ਨੇ ਜੀ, ਇਹਨਾਂ ਦਾ ਇਲਾਜ ਹੋਣਾ, ਉਹਨਾਂ ਦੇ ਅੱਖਾਂ ਦਾ ਇਲਾਜ ਸਾਡੇ ਕੋਲ ਤਕਰੀਬਨ ਪਿਛਲੇ ਛੇ ਸੱਤ ਮਹੀਨਿਆਂ ਤੋਂ ਚੱਲ ਰਿਹਾ। ਮਤਲਬ ਹਰ ਪੇਸ਼ੈਂਟ ਦੀ ਆਪਣੀ ਆਪਣੀ ਸਟੋਰੀ ਹੈ। ਇੱਕ ਉਹ ਬੰਦਾ, ਇਹਦਾ ਮੁੰਡਾ ਸੀਗਾ ਜੀ ਚਾਰ ਦਿਨ ਦਾ, ਜਦੋਂ ਡਾਕਟਰਾਂ ਨੇ ਜਵਾਬ ਦੇ ਦਿੱਤਾ, ਕਿਡਨੀਆਂ ਡੈਮੇਜ ਆ ਦੋਨੋਂ ਇਹਦੀਆਂ, ਪਹਿਲੇ ਨੰਬਰ ਜਿਹੜਾ ਬੈਠਾ ਮੁੰਡਾ। ਤੇ ਫਿਰ ਸਾਡੇ ਕੋਲ ਆਇਆ, ਇਹਦਾ ਛੋਟਾ ਬੱਚਾ ਜੀ, ਹੁਣ ਮਹੀਨੇ ਕੁ ਦਾ ਹੋ ਗਿਆ, ਤੇ ਇਲਾਜ ਜੋਗੇ ਪੈਸੇ ਨਹੀਂ, ਕਿਉਂਕਿ ਡਾਇਲਸਿਸ ਹੈ ਜਿਹੜੇ ਸਰਕਾਰੀ ਦੇ ਵਿੱਚ ਘੱਟ ਨੇ ਮਸ਼ੀਨਾਂ, ਪਰ ਪੇਸ਼ੈਂਟ ਬਹੁਤ ਜ਼ਿਆਦਾ ਨੇ ਪੰਜਾਬ 'ਚ ਡਾਇਲਸਿਸ ਦੇ। ਤਾਂ ਹੁਣ ਵੈਸੇ ਅਸੀਂ ਆਪਣੀ ਜਗ੍ਹਾ ਵੀ ਬਣਾਉਣ ਜਾ ਰਹੇ ਹਾਂ ਐਨ ਜੀ ਓ ਦੀ, ਜਿੱਥੇ ਪੂਰੇ ਸੈਟਅਪ 'ਚ ਲੋਕਾਂ ਨੂੰ, ਪੰਜਾਬ ਭਰ ਦੇ ਮਰੀਜ਼ਾਂ ਨੂੰ ਅਸੀਂ ਗਾਈਡ ਕਰਾਂਗੇ, ਕਿ ਮਤਲਬ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਟਾਈਮ 'ਚ ਪੰਜਾਬ 'ਚ ਕੋਈ ਮੈਡੀਕਲੀ ਮਰੀਜ਼ ਰਵੇ ਨਾ ਜਿਹਨੂੰ ਹੈਲਪ ਦੀ ਲੋੜ ਹੈ। ਮੈਂ ਦੱਸ ਰਿਹਾ ਸੀ ਆਂਟੀ ਕਿ ਜਿਵੇਂ ਨਾ ਅਸੀਂ ਇੱਦਾਂ ਹੀ ਬਹਿੰਦੇ ਹਾਂ ਰੋਜ਼ ਲੁਧਿਆਣੇ, ਇੱਕ ਜਗ੍ਹਾ ਹੈ ਸਾਡੀ ਮਾਡਲ ਟਾਊਨ, ਉੱਥੇ ਰੋਜ਼ ਪੰਜਾਹ ਸੌ ਮਰੀਜ਼ ਆਉਂਦੇ ਨੇ। ਫਿਰ ਅਸੀਂ ਇੱਕ ਇੱਕ ਮਰੀਜ਼ ਨਾਲ ਗੱਲ ਕਰਦੇ ਹਾਂ, ਉਹਦੇ ਘਰ ਦੀ ਇਨਕੁਆਇਰੀ ਕਰਦੇ ਹਾਂ। ਜਿੱਦਾਂ ਹੁਣ ਆਹ ਭਾਈ ਸਾਹਿਬ ਨੇ, ਇਹਨਾਂ ਦੀ ਵਾਈਫ ਦੇ ਇੰਜੈਕਸ਼ਨ ਲੱਗਣੇ ਨੇ ਜੀ ਇੱਕ ਲੱਖ ਅੱਸੀ ਹਜ਼ਾਰ ਦੇ, ਪੈਰਲਾਈਜ਼ ਹੈ, ਪੀਜੀਆਈ 'ਚ ਡਾਕਟਰ ਨੇ ਕਾਰਡ ਬਣਾ ਕੇ ਦਿੱਤਾ ਹੋਇਆ, ਦਿਖਾਇਓ। ਫਿਰ ਅਸੀਂ ਇਹਨਾਂ ਦੀ ਵੀਡੀਓ ਪਾਉਂਦੇ ਹਾਂ ਜੀ ਸੋਸ਼ਲ ਮੀਡੀਆ 'ਤੇ, ਲੋਕ ਇਹਨਾਂ ਨੂੰ ਹੈਲਪ ਦੇਣ ਆਉਂਦੇ ਨੇ, ਤੇ ਫਿਰ ਇੱਦਾਂ ਇੰਜੈਕਸ਼ਨ ਹੁੰਦੇ ਨੇ। ਜਿੱਦਾਂ ਹੁਣ ਪੀਜੀਆਈ ਨੇ ਲਿਖਤਾ ਕਿ ਇਹਨਾਂ ਦੇ ਇੱਕ ਲੱਖ ਅੱਸੀ ਹਜ਼ਾਰ ਦੇ ਇੰਜੈਕਸ਼ਨ ਲੱਗਣੇ ਨੇ, ਨਹੀਂ ਤਾਂ ਇਹਨਾਂ ਦੀ ਵਾਈਫ ਦੀ ਡੈਥ ਹੋ ਜਾਏਗੀ। ਬੱਚਾ ਕੋਈ ਹੈ ਨਹੀਂ ਇਹਨਾਂ ਦੇ, ਇਹੀ ਨੇ। ਤਾਂ ਆਹ ਬੱਚੀ ਸੋਨਾਕਸ਼ੀ ਬੇਟਾ ਇੱਧਰ ਆ, ਆਹ ਬੱਚੀ ਇਹਦੀ ਕਿਡਨੀਆਂ ਡੈਮੇਜ ਨੇ ਦੋਨੋਂ, ਨੌ ਸਾਲ ਦੀ ਹੈ, ਤੇ ਇਹਦੀਆਂ ਡਾਇਲਸਿਸ ਹੁੰਦੇ ਹਫਤੇ 'ਚ ਤਿੰਨ। ਤਾਂ ਤੁਹਾਡਾ ਆਸ਼ੀਰਵਾਦ ਦਵਾਉਣਾ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ, ਪਹਿਲੇ ਤੋਂ ਲੈ ਕੇ ਐਂਡ ਤੱਕ ਤੁਸੀਂ ਜ਼ਰੂਰ ਦਿਓ। ਇੱਧਰ ਹੋ ਜਾਓ ਬਾਈ, ਆ ਜਾ, ਇੱਕ ਇੱਕ ਕਰਕੇ ਦੇ ਦਿਓ ਆਂਟੀ ਤੁਸੀਂ ਨਾ। ਇਹਨਾਂ ਲਈ ਜ਼ਰੂਰ ਅਰਦਾਸ ਕਰਿਓ, ਇਹ ਮਦਦ ਕਰਨ ਆਏ ਨੇ ਅੱਜ ਤੁਹਾਡੇ ਲਈ।
ਕੋਈ ਨਹੀਂ, ਪਹਿਲੇ ਤਾਂ ਜ਼ਿਆਦਾ ਪਰਮਾਤਮਾ ਦਾ ਨਾਂ ਲੈਣਾ ਵੱਡੀ ਗੱਲ ਤਾਂ ਸਭ ਤੋਂ ਵੱਡਾ ਤਾਂ ਉਹੀ ਹੈ।
ਬਿਲਕੁਲ ਦੇ ਦਿਓ ਆਂਟੀ, ਇੱਕ ਇੱਕ ਕਰਕੇ ਦੇ ਦਿਓ ਸਾਰਿਆਂ ਨੂੰ। ਲਓ ਜੀ, ਵਾਹਿਗੁਰੂ, ਲਓ ਜੀ, ਵਾਹਿਗੁਰੂ। ਇਹਨਾਂ ਦੇ ਮਦਰ ਨੂੰ ਕੈਂਸਰ ਹੈ ਜੀ, ਉੱਥੋਂ ਇਲਾਜ ਕਰਾਉਣਾ। ਇਹ sidhu moosewala ਜੀ ਦੇ ਮਾਤਾ ਜੀ,
ਦੇਖੀ ਤੇ ਪੈਰ ਨਾ ਮਿੱਧੇ।
ਇਹਨਾਂ ਦੀ ਕਿਡਨੀਆਂ ਡੈਮੇਜ ਹੈ ਜੀ। ਇਹਨਾਂ ਦੇ ਵਾਈਫ ਨੇ ਇੰਜੈਕਸ਼ਨ ਲੱਗਦੇ ਨੇ ਪੀਜੀਆਈ ਤੋਂ, ਇਹ ਵੀ ਡੇਢ ਦੋ ਸਾਲ ਤੋਂ ਹੈਲਪ ਲੈ ਰਹੇ ਨੇ।
ਲੈ ਪੈ ਬੈਠ ਪੁੱਤ, ਤੇ ਕਿਤੇ ਪੈਰ ਨਾ ਮਿੱਧੇ।
ਇਹ ਸੋਨਾਕਸ਼ੀ, ਇਹਦੇ ਵਾਸਤੇ ਜ਼ਰੂਰ ਕਰੇ ਜੀ, ਬੜੀ ਪਿਆਰੀ ਭੈਣ ਆ ਸਾਡੀ, ਮਤਲਬ ਬੜੀ ਜ਼ਿੰਦਗੀ ਨਾਲ ਅੰਕਲ ਇਹ ਜ਼ਿੰਦਗੀ ਨਾਲ ਲੜ ਰਹੀ ਹੈ ਬਹੁਤ ਜ਼ਿਆਦਾ। ਹਫਤੇ 'ਚ ਤਿੰਨ ਵਾਰੀ ਡਾਇਲਸਿਸ ਹੁੰਦੇ ਅੰਕਲ, ਚੀਕ ਨਿਕਲ ਜਾਂਦੀ ਹੈ, ਮਤਲਬ ਬਾਹਾਂ ਛੋਟੀਆਂ ਛੋਟੀਆਂ ਨਾ, ਆਹ ਦੇਖੋ ਗਲੀਆਂ ਪਈਆਂ, ਮਤਲਬ ਬਾਹਾਂ ਪੂਰੀਆਂ ਆਹ ਡ- ਮਤਲਬ ਨਸਾਂ ਤੱਕ ਨਹੀਂ ਕਈ ਵਾਰੀ ਦਿਖਦੀਆਂ। ਪਿੱਛੇ ਵੈਂਟੀਲੇਟਰ ਤੇ ਰਹੀ ਹੈ, ਇੰਨੀ ਕੁ ਸੀਰੀਅਸ ਰਹੀ ਹੈ ਨੇ। ਮਤਲਬ ਦੁਨੀਆ ਦੇ ਵਿੱਚ ਇਸ ਬੱਚੀ ਲਈ ਜਿੰਨੇ ਫੋਨ ਆਉਂਦੇ ਨੇ ਸਾਨੂੰ, ਕਿਸੇ ਮਰੀਜ਼ ਲਈ ਨਹੀਂ ਆਉਂਦੇ। ਮਤਲਬ ਲੋਕਾਂ ਨੇ ਇਹਨੂੰ ਅਡਾਪਟ ਕੀਤਾ ਹੋਇਆ, ਇਹਦਾ ਸਾਰਾ ਖਰਚਾ ਡਾਇਲਸਿਸ ਦਾ, ਕਿਡਨੀ ਦਾ, ਟਰਾਂਸਪਲਾਂਟ ਦਾ, ਮਤਲਬ ਲੋਕੀ ਕਹਿੰਦੇ ਕਿ ਜੇ ਕਰੋੜ ਰੁਪਏ ਵੀ ਲੱਗ ਜੂਗਾ, ਇਹ ਬੱਚੀ ਬਚਾਓ ਤੁਸੀਂ, ਇਹਦੇ ਤੇ ਲਾਵਾਂਗੇ। ਇਕੱਲੀ ਕੁੜੀ ਹੈ ਜੀ, ਇਹਨਾਂ ਦੇ ਮਦਰ ਨੇ।
ਇਹਨਾਂ ਦੇ ਵੀ ਬ੍ਰਦਰ ਹੈ ਜਿਹਦੀ ਕਿਡਨੀਆਂ ਡੈਮੇਜ ਨਾਲ ਉਹਦਾ ਇਲਾਜ ਹੁੰਦਾ। ਇਹਦਾ ਖੁਦ ਦਾ ਬੱਚਾ ਜੀ ਮਹੀਨੇ ਦਾ, ਉਹਦਾ ਡੈਲ ਹੁੰਦਾ ਇੱਥੋਂ। ਤੇ ਬਸ ਤੁਹਾਡਾ ਆਸ਼ੀਰਵਾਦ ਹੀ ਦਵਾਉਣਾ ਸੀ ਜੀ, ਕਿਉਂਕਿ ਸਿੱਧੂ ਵੀਰੇ ਦੀ ਵੀ ਇਹੀ ਸੋਚ ਸੀਗੀ। ਹੋ ਗਏ ਸਾਰੇ ਪੇਸ਼ੈਂਟ? ਕੋਈ ਨਹੀਂ, ਇਹਨਾਂ ਨੂੰ ਦੇ ਦਿਓ, ਲੈ ਲੈ ਸੋਨਾਕਸ਼ੀ। ਇਹਦਾ ਹੋ ਸਕਦਾ ਜੀ ਮਹੀਨੇ 'ਚ ਕਿਡਨੀ ਟ੍ਰਾਂਸਪਲਾਂਟ ਵੀ ਹੋ ਜਾਵੇ, ਕਿਡਨੀ ਨਹੀਂ ਮਿਲ ਰਹੀ ਇਹਦੇ ਵਾਸਤੇ, ਛੋਟੀ ਹੈ ਹਜੇ।
ਇੱਥੇ ਆ ਕੇ ਲੱਗਦਾ ਵੀ ਪਰਮਾਤਮਾ ਕਿਤੇ ਹੈਗਾ ਯਾਰ।
ਬਿਲਕੁਲ ਜੀ।
ਲੋਕ ਮੰਨਦੇ ਨਹੀਂ ਹੈ। ਦੋ ਮਿੰਟ ਜਾਵਾਂਗੇ ਸ਼ਮਸ਼ਾਨ ਘਾਟ ਜਾਂਦੇ ਹਾਂ, ਦੋ ਮਿੰਟਾਂ ਤੋਂ ਬਾਅਦ ਬੰਦਾ ਫੇਰ ਆਪਣੀ ਉਸੇ ਕਲਪਨਾ 'ਚ ਢਲ ਜਾਂਦਾ। ਲੇਕਿਨ ਤੁਹਾਡੀ ਬਹੁਤ ਵੱਡੀ
ਨਹੀਂ ਨਹੀਂ ਬਾਈ ਜੀ, ਤੁਹਾਡਾ ਇਹ ਆਸ਼ੀਰਵਾਦ। ਸਿੱਧੂ ਵੀਰੇ ਨੇ
ਤੁਹਾਡਾ ਮੋਢਾ ਰੱਖਣਾ ਇੰਨਾ ਲੰਬਾ ਸਮਾਂ, ਕਹਿਣ ਦੀਆਂ ਗੱਲਾਂ ਕੁਛ ਹੋਰ ਹੈ, ਪਰ ਹਕੀਕਤ ਦੇ ਵਿੱਚ ਜਦੋਂ ਬੰਦਾ ਦੇਖਦਾ ਨਾ ਫਿਰ ਉਹ ਬਹੁਤ ਵੱਡੀ ਸੇਵਾ।
ਜੀ ਸਿੱਧੂ ਵੀਰੇ ਨੇ ਇੰਸਟਾਗ੍ਰਾਮ ਤੇ ਮੈਨੂੰ ਬੜੇ ਮੈਸੇਜ ਕੀਤੇ, ਮੇਰੀ ਸੇਵਾ ਲਵਾ, ਸੇਵਾ ਲਵਾ। ਮੈਂ ਕਹਿੰਦਾ ਜੀ ਮੈਂ ਖਾਤੇ 'ਚ ਨਹੀਂ ਪਾਉਣੇ ਵੀਰੇ, ਮੈਂ ਤੁਹਾਡੇ ਚਰਨ ਪਾਉਣੇ, ਤੁਸੀਂ ਆਓ।
ਬਾਕੀ ਕੋਈ ਗੱਲ ਨਹੀਂ, ਪਰਮਾਤਮਾ ਕਰੇ ਅਸੀਂ ਵੀ ਤੁਹਾਡੇ ਮੋਢੇ ਨਾਲ ਮੋਢਾ ਮਿਲਾ ਕੇ ਚੱਲਾਂਗੇ।
ਨਹੀਂ ਨਹੀਂ, ਤੁਸੀਂ ਤੁਹਾਡਾ ਆਸ਼ੀਰਵਾਦ ਜੀ, ਤੁਹਾਡਾ ਆਸ਼ੀਰਵਾਦ, ਤੁਹਾਡਾ ਆਸ਼ੀਰਵਾਦ।